ਵਿਸਾਖੀ ਨੂੰ ਕੁਝ ਦਿਨ ਪਏ ਨੇ ਤੇ ਪਾਰਾ 40 ਨੂੰ ਟੱਚ ਕਰ ਰਿਹਾ ਹੈ। ਇਸ ਸੰਬੰਧੀ ਗੱਲ ਕਰਨ ਵਾਸਤੇ ਪਹੁੰਚੇ ਹਾਂ Radha Krishna Hospital ਬਟਾਲਾ ਰੋਡ ਵਿਖੇ।
ਪਹਿਲਾਂ ਤਾਂ ਸਾਨੂੰ ਬਹੁਤ ਜ਼ਿਆਦਾ ਧੁੱਪ ਦੇ ਐਕਸਪੋਜ਼ਰ 'ਚ ਨਹੀਂ ਆਉਣਾ ਚਾਹੀਦਾ, ਬਹੁਤ ਜ਼ਿਆਦਾ ਬਾਹਰ ਨਹੀਂ ਜਾਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਜੋ ਅਸੀਂ ਆਮ ਤੌਰ ਤੇ ਦੇਖਦੇ ਹਾਂ, ਜੋ ਲੋਕੀ ਕਰਦੇ ਆ, ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਬਾਹਰ ਦਾ ਖਾਣਾ ਖਾਂਦੇ ਆ, ਬਾਹਰ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਸਾਨੂੰ।
ਗਰਮੀਆਂ 'ਚ ਪਾਣੀ ਦੀ ਬਹੁਤ ਕਮੀ ਆ ਜਾਂਦੀ ਹੈ ਬੱਚਿਆਂ ਵਿੱਚ, ਖੇਡਦੇ ਖੂਡਦੇ ਹੈ, ਉਹਦੇ ਵਿੱਚ ਉਹਨਾਂ ਨੂੰ ਪਾਣੀ ਪਿਲਾਉਣ, ਨਿੰਬੂ ਪਾਣੀ ਜਾਂ ਵਿੱਚ ਗਲੂਕੋਨ ਡੀ ਆਉਂਦਾ ਹੈ, ਉਹਨਾਂ ਨੂੰ ਬਣਾ ਕੇ ਬੱਚਿਆਂ ਨੂੰ ਟਾਈਮ ਟੂ ਟਾਈਮ ਪਿਲਾਉਂਦੇ ਰਹਿਣ।
LF news 24 ਦੇਖ ਰਹੇ ਹੋ ਤੁਸੀਂ, ਸਵਾਗਤ ਹੈ ਤੁਹਾਡਾ। ਲਗਾਤਾਰ ਮੌਸਮ ਬਦਲ ਰਿਹਾ ਹੈ, ਗਰਮੀ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਵਿਸਾਖੀ ਨੂੰ ਕੁਝ ਦਿਨ ਪਏ ਨੇ ਤੇ ਪਾਰਾ 40 ਨੂੰ ਟੱਚ ਕਰ ਰਿਹਾ ਹੈ। ਇਸ ਸੰਬੰਧੀ ਗੱਲ ਕਰਨ ਵਾਸਤੇ ਪਹੁੰਚੇ ਹਾਂ Radha Krishna Hospital ਬਟਾਲਾ ਰੋਡ ਵਿਖੇ। ਸਾਡੇ ਨਾਲ ਕਾਬਲ ਡਾਕਟਰ ਨੇ, ਇਹਨਾਂ ਕੋਲੋਂ ਪੁੱਛਦੇ ਹਾਂ ਕਿ ਗਰਮੀ ਦੇ ਮੌਸਮ ਦੇ ਦੌਰਾਨ ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕਿਸ ਤਰ੍ਹਾਂ ਗਰਮੀ ਦੇ ਮੌਸਮ ਵਿੱਚ ਖਾਣ ਪੀਣ ਰੱਖਣਾ ਚਾਹੀਦਾ ਹੈ। ਸੋ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਆਪਣੇ ਨਾਂ ਦੇ ਨਾਲ ਜਾਣੂ ਕਰਾਓ ਲੋਕਾਂ ਨੂੰ ਤੇ ਹਸਪੀਟਲ ਰਾਧਾ ਕ੍ਰਿਸ਼ਨਾ ਹੀ ਹੈ।
ਹਾਂਜੀ, ਮੇਰਾ ਨਾਮ ਡਾਕਟਰ ਨੀਰਜ ਭੰਡਾਰੀ ਹੈ। ਮੈਂ Radha Krishna Medicity Hospital 'ਚ ਹਾਂ ਜੀ। ਜਿਸ ਤਰ੍ਹਾਂ ਕਿ ਭਾਜੀ ਨੇ ਕਿਹਾ ਕਿ ਗਰਮੀਆਂ ਆ ਰਹੀਆਂ ਨੇ, ਗਰਮੀਆਂ ਆਉਣ ਕਰਕੇ, ਮੌਸਮ ਬਦਲਣ ਕਰਕੇ ਕਾਫੀ ਜ਼ਿਆਦਾ ਪ੍ਰੋਬਲਮਸ ਹੁੰਦੀਆਂ ਨੇ। ਜਿਸ ਤਰ੍ਹਾਂ ਅੱਜ ਕੱਲ੍ਹ ਚੱਲ ਰਿਹਾ ਹੈ, ਕੋਲਡ ਹੈਗਾ ਹੈ, ਜ਼ੁਕਾਮ ਚੱਲਦਾ ਪਿਆ ਹੈ, ਕਫ ਹੈ ਔਰ ਨਾਲ ਪੇਸ਼ੈਂਟਸ ਨੂੰ ਕੀ ਫੀਵਰ ਹੋ ਰਿਹਾ ਹੈ, ਹਾਈ ਗ੍ਰੇਡ ਫੀਵਰ ਚੱਲਦਾ ਪਿਆ, ਕਾਫੀ ਜ਼ਿਆਦਾ ਫੀਵਰ ਹੋ ਰਿਹਾ ਹੈ। ਇਸ ਮੌਸਮ ਵਿੱਚ ਸਭ ਤੋਂ ਪਹਿਲਾਂ ਤਾਂ ਜਿਸ ਤਰ੍ਹਾਂ ਕਿ ਸੀਜ਼ਨ ਇੱਕਦਮ ਚੇਂਜ ਹੋ ਗਿਆ ਹੈ, ਇੱਕਦਮ ਸਰਦੀਆਂ ਤੋਂ ਗਰਮੀਆਂ ਆ ਗਈਆਂ ਹੈ, ਇਹਦੇ ਵਿੱਚ ਸਾਨੂੰ ਕੀ ਕਰਨਾ ਚਾਹੀਦਾ ਹੈ ਕਿ ਪਹਿਲਾਂ ਤਾਂ ਸਾਨੂੰ ਬਹੁਤ ਜ਼ਿਆਦਾ ਧੁੱਪ ਦੇ ਐਕਸਪੋਜ਼ਰ 'ਚ ਨਹੀਂ ਆਉਣਾ ਚਾਹੀਦਾ, ਬਹੁਤ ਜ਼ਿਆਦਾ ਬਾਹਰ ਨਹੀਂ ਜਾਣਾ ਚਾਹੀਦਾ। ਔਰ ਸਭ ਤੋਂ ਵੱਡੀ ਗੱਲ ਜੋ ਅਸੀਂ ਆਮ ਤੌਰ ਤੇ ਦੇਖਦੇ ਹਾਂ, ਜੋ ਲੋਕੀ ਕਰਦੇ ਆ, ਜਿਸ ਤਰ੍ਹਾਂ ਕਿ ਬਹੁਤ ਜ਼ਿਆਦਾ ਬਾਹਰ ਦਾ ਖਾਣਾ ਖਾਂਦੇ ਆ, ਬਾਹਰ ਚੀਜ਼ਾਂ ਅਵੋਇਡ ਕਰਨੀਆਂ ਚਾਹੀਦੀਆਂ ਸਾਨੂੰ।
ਅੱਛਾ ਡਾਕਟਰ ਸਾਹਿਬ, ਤੁਹਾਨੂੰ ਮੇਰਾ ਸਵਾਲ ਹੈ ਕਿ ਬੱਚਿਆਂ ਨੂੰ ਕਿਹੜੀਆਂ ਖਾਸ ਤੌਰ ਤੇ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ, ਕਿਉਂਕਿ ਬੱਚੇ ਜਿਹੜੇ ਦੁਪਹਿਰ ਤਿੱਖੀ ਧੁੱਪ ਵਿੱਚ ਵੀ ਜਿਹੜੇ ਖੇਡਣ ਚੱਲ ਜਾਂਦੇ ਨੇ, ਕੀ ਸੁਝਾਅ ਦੇਣਾ ਚਾਹੋਗੇ ਤੁਸੀਂ ਉਹਨਾਂ ਦੇ ਪੇਰੈਂਟਸ ਨੂੰ, ਬੱਚਿਆਂ ਨੂੰ?
ਪੇਰੈਂਟਸ ਨੂੰ ਤੇ ਬੱਚਿਆਂ ਨੂੰ ਇਹੀ ਸੁਝਾਅ ਹੈਗਾ ਹੈ ਕਿ ਆਪਣੇ ਬੱਚਿਆਂ ਨੂੰ ਹਾਈਡਰੇਟ ਰੱਖਣ। ਇਸ ਗਰਮੀਆਂ 'ਚ ਪਾਣੀ ਦੀ ਬਹੁਤ ਕਮੀ ਆ ਜਾਂਦੀ ਹੈ ਬੱਚਿਆਂ ਵਿੱਚ, ਖੇਡਦੇ ਖੂਡਦੇ ਹੈ, ਉਹਦੇ ਵਿੱਚ ਉਹਨਾਂ ਨੂੰ ਪਾਣੀ ਪਿਲਾਉਣ, ਨਿੰਬੂ ਪਾਣੀ ਜਾਂ ਵਿੱਚ ਗਲੂਕੋਨ ਡੀ ਆਉਂਦਾ ਹੈ, ਉਹਨਾਂ ਨੂੰ ਬਣਾ ਕੇ ਬੱਚਿਆਂ ਨੂੰ ਟਾਈਮ ਟੂ ਟਾਈਮ ਪਿਲਾਉਂਦੇ ਰਹਿਣ ਜੀ।
ਅੱਛਾ, ਅਸੀਂ ਵੇਖ ਰਹੇ ਹਾਂ ਕਿ ਲਗਾਤਾਰ ਹੀ ਗਰਮੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਇਸ ਵਾਰੀ ਕਹਿ ਰਹੇ ਕਿ ਟੈਂਪਰੇਚਰ ਜਿਹੜਾ ਹੈ ਉਹ ਹੋਰ ਵਾਧੇ ਵੱਲ ਜਾਵੇਗਾ, ਸਾਰੇ ਰਿਕਾਰਡ ਟੁੱਟ ਜਾਣਗੇ। ਕੀ ਇਹ ਮੌਸਮ ਸ਼ਿਫਟ ਹੋ ਰਿਹਾ ਹੈ? ਸਰਦੀਆਂ ਜਿਹੜੀਆਂ ਹਾਲੇ ਚੰਗੀ ਤਰ੍ਹਾਂ ਖਤਮ ਨਹੀਂ ਹੋਈਆਂ ਸੀ, ਫਿਰ ਵੀ ਗਰਮੀ ਦੀ ਸ਼ੁਰੂਆਤ ਛੇਤੀ ਹੋ ਗਈ, ਅਜਿਹਾ ਕਿਉਂ ਹੋ ਰਿਹਾ ਹੈ?
ਦੇਖੋ, this is nature ਔਰ ਜਿਸ ਤਰ੍ਹਾਂ ਕਿ ਮੌਸਮ ਬਹੁਤ ਜਲਦੀ ਨਾਲ ਚੇਂਜ ਹੋ ਰਿਹਾ ਹੈ, ਔਰ ਗਰਮੀਆਂ ਬਹੁਤ ਜਲਦੀ ਆ ਰਹੀਆਂ ਨੇ। ਦੇਖੋ, ਨੇਚਰ ਦੇ ਅਗੇਂਸਟ ਤਾਂ ਅਸੀਂ ਜਾ ਨਹੀਂ ਸਕਦੇ। ਨੇਚਰ ਹੈ, ਜਿਸ ਤਰ੍ਹਾਂ ਕੁਦਰਤ ਹੈ, ਕੁਦਰਤ ਨੇ ਜਿਸ ਤਰ੍ਹਾਂ ਵੀ ਮੌਸਮ ਜਲਦੀ ਜਲਦੀ ਚੇਂਜ ਹੁੰਦਾ ਪਿਆ ਹੈ, ਇਹ ਸਾਰਾ because of nature ਹੈ। ਔਰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜਿਸ ਤਰ੍ਹਾਂ ਮੌਸਮ ਬਦਲਦਾ ਪਿਆ ਹੈ, ਇਸ ਤਰ੍ਹਾਂ ਸਾਨੂੰ ਵੀ ਬਦਲਣਾ ਚਾਹੀਦਾ ਹੈ, ਸਾਡਾ ਖਾਣ ਪੀਣ ਬਦਲਣਾ ਚਾਹੀਦਾ ਹੈ, ਠੀਕ ਹੈ। ਔਰ ਬਾਹਰੀ ਚੀਜ਼ਾਂ ਨਹੀਂ ਖਾਣੀਆਂ ਚਾਹੀਦੀਆਂ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਵੀ ਕਿਹਾ ਹੈ ਕਿ ਸਾਨੂੰ ਅਵੋਇਡ ਕਰਨਾ ਚਾਹੀਦਾ, ਧੁੱਪ 'ਚ ਨਹੀਂ ਜਾਣਾ ਚਾਹੀਦਾ। ਔਰ ਜਿਸ ਤਰ੍ਹਾਂ ਮੌਸਮ ਬਦਲਦਾ ਹੈ, ਇਸ ਤਰ੍ਹਾਂ ਸਾਨੂੰ ਆਪਣੇ ਆਪ ਨੂੰ ਔਰ ਆਪਣੀ ਡਾਈਟ ਨੂੰ ਵੀ ਬਦਲਣਾ ਪੈਂਦਾ ਹੈ।
ਡਾਕਟਰ ਸਾਹਿਬ, ਇਹਨਾਂ ਨੇ ਕਿਹਾ ਕਿ ਇਹ ਨੇਚਰ ਹੈ। ਤੁਹਾਨੂੰ ਲੱਗਦਾ ਹੈ ਕਿ ਜਿਹੜਾ ਫੈਕਟਰੀਆਂ ਦਾ ਧੂੰਆਂ ਹੈ, ਵਾਹਨਾਂ ਦਾ ਧੂੰਆਂ ਹੈ, ਇਹਦੇ ਨਾਲ ਜਿਹੜੀ ਇਹ ਗਲੋਬਲ ਵਾਰਮਿੰਗ ਵੱਧ ਰਹੀ ਹੈ ਤੇ ਬਰਫ਼ ਪਿਘਲ ਰਹੀ ਹੈ, ਕੀ ਚਿੰਤਾ ਹੈ ਸਾਡੇ ਵਾਸਤੇ?
ਬਿਲਕੁਲ ਜੀ, ਜੋ ਆਪਾਂ ਪਾਣੀ ਪੀ ਰਹੇ ਹਾਂ, ਜੋ ਪਿੱਛੋਂ ਪਾਣੀ ਆ ਰਿਹਾ, ਸਾਰੇ ਗਲੇਸ਼ੀਅਰਸ ਤੋਂ ਆ ਰਿਹਾ ਹੈ। ਤੇ ਜੋ ਆਪਾਂ ਰੋਜ਼ ਨਿਊਜ਼ ਸੁਣ ਰਹੇ ਹਾਂ ਕਿ ਗਲੇਸ਼ੀਅਰ ਪਿਘਲ ਰਹੇ ਹੈ, ਗਰਮੀਆਂ ਵੱਧ ਰਹੀਆਂ, ਗਲੇਸ਼ੀਅਰ ਪਿਘਲ ਰਹੇ ਹੈ, ਇੱਕ ਟਾਈਮ ਤੇ ਆਏਗਾ ਸਾਡੇ ਕੋਲ ਪਾਣੀ ਦੀ ਬਹੁਤ ਕਮੀ ਹੋ ਜਾਏਗੀ, ਪੀਣ ਵਾਲੇ ਪਾਣੀ ਦੀ। ਸੋ ਮੁਸ਼ਕਿਲ ਆਉਣ ਵਾਲੇ ਟਾਈਮ 'ਚ ਆ ਸਕਦੀ ਹੈ ਗਲੋਬਲ ਵਾਰਮਿੰਗ ਕਰਕੇ।
ਕਰੋਨਾ ਤੋਂ ਬਾਅਦ ਡਾਕਟਰ ਸਾਹਿਬ ਵੇਖਿਆ ਗਿਆ ਕਿ ਬੱਚਿਆਂ ਨੂੰ ਜ਼ਿਆਦਾ ਜ਼ੁਕਾਮ ਹੋ ਰਿਹਾ, ਜ਼ਿਆਦਾ ਬੁਖਾਰ ਹੋ ਰਿਹਾ ਹੈ, ਤੇ ਇਸ ਦਾ ਕੀ ਕਾਰਨ ਸਮਝਦੇ ਹੋ ਤੁਸੀਂ? ਤੇ ਜਿਹੜੇ ਬਜ਼ੁਰਗ ਨੇ ਉਹਨਾਂ ਨੂੰ ਵੀ ਜਿਹੜੀਆਂ ਖਾਸ ਮੁਸ਼ਕਲਾਂ ਗਰਮੀਆਂ ਦੇ ਮੌਸਮ ਵਿੱਚ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਇਹਦਾ ਕੀ ਨਤੀਜਾ ਨਿਕਲ ਸਕਦਾ ਹੈ? ਇਸ ਤਰ੍ਹਾਂ ਕਿਉਂ ਹੋ ਗਿਆ?
ਇਹ ਦੇਖੋ, this is all because of global warming, ਜਿਹਦੇ ਕਰਕੇ ਕਿ ਅਸੀਂ ਪੇੜ ਪੌਦੇ ਬਹੁਤ ਘੱਟ ਲਗਾ ਰਹੇ ਹਾਂ, ਪੇੜ ਪੌਦੇ ਕੱਟੇ ਜਾ ਰਹੇ ਨੇ ਔਰ ਤਰੱਕੀ ਦੇ ਨਾਮ ਤੇ ਜਿਹੜੇ ਇੰਨੇ ਪੌਦੇ ਕੱਟੇ ਜਾਂਦੇ ਪਏ ਆ, ਇਹਦੇ ਕਰਕੇ, ਨੇਚਰ ਦੇ ਕਰਕੇ ਇਹ ਸਾਰੀਆਂ ਜਿਹੜੀਆਂ ਪ੍ਰੋਬਲਮਸ ਆ ਰਹੀਆਂ ਨੇ ਬੱਚਿਆਂ ਨੂੰ। ਪ੍ਰੋਬਲਮਸ ਤੇ ਦੇਖੋ, ਬੱਚਿਆਂ ਵਿੱਚ ਇਮਿਊਨਿਟੀ ਘੱਟ ਹੁੰਦੀ ਹੈ। ਆਫਟਰ ਕੋਵਿਡ ਜੋ ਹੈ, ਵੈਸੇ ਸਾਰਿਆਂ ਦੀ ਇਮਿਊਨਿਟੀ ਜੋ ਹੈ ਬਹੁਤ ਘੱਟ ਹੈਗੀ ਹੈ। ਉਹ ਜਿਹਦੇ ਵਿੱਚ ਇਮਿਊਨਿਟੀ ਘੱਟ ਹੋਏਗੀ, ਉਹਦੇ ਵਿੱਚ ਡਿਸੀਜ਼ਿਸ ਜਿਹੜੀਆਂ ਉਹ ਜਲਦੀ ਪਕੜ ਲੈਣਗੀਆਂ। ਬੱਚੇ ਔਰ ਬਜ਼ੁਰਗ ਜੋ ਹੈ, ਜੋ ਬਜ਼ੁਰਗ ਵੀ ਨੇ ਉਹ ਵੀ ਲਾਈਕ ਬੱਚਿਆਂ ਵਾਂਗੂ ਹੀ ਹੁੰਦੇ, ਉਹਨਾਂ ਵਿੱਚ ਵੀ ਇਮਿਊਨਿਟੀ ਘੱਟ ਜਾਂਦੀ ਹੈ, ਬੱਚਿਆਂ ਵਿੱਚ ਵੀ ਇਮਿਊਨਿਟੀ ਘੱਟ ਜਾਂਦੀ ਹੈ। ਇਸ ਕਰਕੇ ਬੱਚਿਆਂ ਨੂੰ ਔਰ ਬਜ਼ੁਰਗਾਂ ਨੂੰ ਜੋ ਹੈ ਇਸ ਚੀਜ਼ ਦਾ ਧਿਆਨ ਰੱਖਣਾ ਚਾਹੀਦਾ ਹੈ, ਪਾਣੀ ਜ਼ਿਆਦਾ ਪੀਣਾ ਚਾਹੀਦਾ ਹੈ, ਧੁੱਪ 'ਚ ਨਹੀਂ ਜਾਣਾ ਚਾਹੀਦਾ, ਬਾਹਰ ਦਾ ਖਾਣਾ ਜਿਹੜਾ ਹੈ ਨਹੀਂ ਖਾਣਾ ਚਾਹੀਦਾ। ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਹੈ ਕਿ ਬੱਚਿਆਂ ਨੂੰ ਹਾਈਡਰੇਟ ਰੱਖਣਾ ਚਾਹੀਦਾ ਹੈ। ਅੱਜ ਕੱਲ੍ਹ ਕੀ ਹੁੰਦਾ, ਕਈ ਵਾਰ ਸਾਡੇ ਕੋਲ ਕਈ ਵਾਰ ਬੱਚੇ ਆਉਂਦੇ ਆ ਕਿ ਸਕੂਲ ਜਾਂਦੇ ਆ, ਖੇਲਦੇ ਖੇਲਦੇ ਡਿੱਗ ਜਾਂਦੇ ਆ, ਚੱਕਰ ਆ ਜਾਂਦੇ ਆ। ਉਹ ਸਾਰਾ because of ਜਿਹੜੇ ਬੱਚੇ ਆ ਬਾਹਰ ਦਾ ਖਾਂਦੇ ਆ, ਗੰਦ ਮੰਦ ਖਾਂਦੇ ਆ, ਚਾਪ ਤੇ ਉਹ ਚੀਜ਼ਾਂ ਖਾਂਦੇ, ਇਹਦੇ ਕਰਕੇ ਜਿਹੜੀ ਹੈ ਦਿੱਕਤ ਆਉਂਦੀ ਹੈ। ਬੱਚਿਆਂ ਨੂੰ ਹੈਲਦੀ ਫੂਡ ਖਾਣਾ ਚਾਹੀਦਾ ਹੈ ਔਰ ਜਿਹੜਾ ਜਦੋਂ ਸਕੂਲ ਜਾਣਾ ਹੈ, ਪੇਰੈਂਟਸ ਨੂੰ ਚਾਹੀਦਾ ਲੈਮਨ ਵਾਟਰ ਜਾਂ ਫਿਰ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਗਲੂਕੋਨ ਡੀ, ਇਹ ਸਾਰੀ ਚੀਜ਼ਾਂ ਨਾਲ ਬੱਚਿਆਂ ਨੂੰ ਦੇਣੀਆਂ ਚਾਹੀਦੀਆਂ ਤਾਂ ਕਿ ਉਹ ਪੀਣ, ਹਾਈਡਰੇਟ ਰਹਿਣ ਔਰ ਐਸੀ ਪ੍ਰੋਬਲਮ ਨਾ ਆਵੇ।
ਅੱਛਾ ਡਾਕਟਰ ਸਾਹਿਬ, ਆਪਣੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹ ਬਿਨਾਂ ਪੱਖੇ ਤੋਂ ਇਸ ਤਰ੍ਹਾਂ ਹੀ ਤਾਰਿਆਂ ਦੀ ਛਾਂ ਹੇਠਾਂ ਸੋ ਜਾਂਦੇ ਸੀ, ਲੇਕਿਨ ਤੁਹਾਨੂੰ ਨਹੀਂ ਲੱਗਦਾ ਕਿ ਅੱਜ ਅਸੀਂ ਬੜੇ ਨਾਜ਼ੁਕ ਹੋ ਗਏ ਹਾਂ? ਏਸੀ ਤੋਂ ਮਿੰਟ ਜਿਹੜਾ ਇਹ 10 ਮਿੰਟ ਵੀ ਨਹੀਂ ਨਿਕਲਦੇ ਤੇ ਫਟਾਫਟ ਏਸੀ ਵੱਲ ਨੂੰ ਭੱਜਦੇ ਹਾਂ। ਇਹ ਵੀ ਗਰਮੀ 'ਚ ਵਾਧਾ ਕਰ ਰਿਹਾ।
ਨਹੀਂ ਭਾਈ, ਜ਼ਰੂਰੀ ਨਹੀਂ ਹੈ। ਪਹਿਲੇ ਟੈਂਪਰੇਚਰ ਵੀ ਇੰਨਾ ਹਾਈ ਨਹੀਂ ਜਾਂਦਾ ਸੀਗਾ। ਆਪਾਂ ਛੋਟੇ ਹੁੰਦੇ ਦੇਖਿਆ, ਹਾਈਐਸਟ ਟੈਂਪਰੇਚਰ 32-35 ਸੀਗਾ ਤੇ ਹੁਣ 45 ਤੱਕ ਜਾ ਰਿਹਾ ਹੈ। ਸੋ ਜੇ ਆਪਾਂ ਦੇਖੀਏ, ਬਜ਼ੁਰਗ ਠੰਡੀ ਛਾਵੇਂ ਰਹਿ ਲੈਂਦੇ ਸੀਗੇ, ਬਿਨਾਂ ਪੱਖੇ ਰਹਿੰਦੇ, ਉਹਨਾਂ ਟੈਂਪਰੇਚਰ ਵੀ ਨਹੀਂ ਜਾਂਦਾ ਸੀਗਾ। ਹੁਣ ਟੈਂਪਰੇਚਰ 45 ਤੱਕ ਜਾ ਰਿਹਾ, ਆਉਣ ਵਾਲੇ ਟਾਈਮ ਤੇ 50 ਨੂੰ ਵੀ ਟੱਚ ਕਰੇਗਾ। ਸੋ ਟੈਂਪਰੇਚਰ ਦੇ ਹਿਸਾਬ ਨਾਲ, ਮੌਸਮ ਦੇ ਹਿਸਾਬ ਨਾਲ ਸਾਡੀ ਬੋਡੀ ਨੂੰ ਵੀ ਫਿਰ ਇਹੋ ਚੀਜ਼ਾਂ ਚਾਹੀਦੀਆਂ।
ਸੋਸ਼ਲ ਮੀਡੀਆ ਤੇ ਵੀ ਬੜੀਆਂ ਮੀਮ ਚੱਲ ਰਹੀਆਂ ਨੇ ਕਿ ਡੇਂਗੂ ਦਾ ਸੀਜ਼ਨ ਆਉਣ ਵਾਲਾ ਹੈ। ਮੀਮ ਪਾਈ ਜਾਂਦੀ ਹੈ ਕਿ ਆਉਣ ਵਾਲਾ ਸਮਾਂ ਤੇਰੇ ਬਾਈ ਦਾ, ਮੱਛਰ ਦੀ ਫੋਟੋ ਲਾ ਕੇ, ਕਿ ਡੇਂਗੂ, ਇਸ ਤਰ੍ਹਾਂ ਦੀਆਂ ਬਿਮਾਰੀਆਂ ਵੀ ਗਰਮੀਆਂ ਵਿੱਚ ਆ ਰਹੀਆਂ।
ਇਹਦੇ 'ਚ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਹੈ ਕਿ ਆਪਣੇ ਘਰ ਦੇ ਆਲੇ ਦੁਆਲੇ ਪਾਣੀ ਇਕੱਠਾ ਨਹੀਂ ਹੋਣ ਦੇਣਾ, ਗੰਦਾ ਪਾਣੀ ਨਹੀਂ ਇਕੱਠਾ ਹੋਣ ਦੇਣਾ, ਕਿਉਂਕਿ ਗੰਦੇ ਪਾਣੀ ਵਿੱਚ ਹੀ ਮੱਛਰ ਪਲਕਦਾ ਹੈ ਤੇ ਫਿਰ ਉਹੀ ਅੱਗੇ ਬਿਮਾਰੀਆਂ ਕਾਜ਼ ਕਰਦਾ ਹੈ।
ਸੋ ਮੇਰੇ ਲਾਸਟ ਦੋ ਹੀ ਸਵਾਲ ਨੇ ਤੁਹਾਡੇ ਦੋਵਾਂ ਕੋ, ਇਹ ਕੁਝ ਟਿਪਸ ਦੇ ਦਿਓ, ਸਮ ਅਪ ਕਰ ਦਿਓ ਕਿ ਕਿਸ ਤਰ੍ਹਾਂ ਗਰਮੀਆਂ ਤੋਂ ਜਿਹੜਾ ਬਚਾਅ ਕੀਤਾ ਜਾਵੇ, ਕੀ ਕੀ ਖਾਣਾ ਚਾਹੀਦਾ ਹੈ। ਦੋ ਦੋ ਤਿੰਨ ਤਿੰਨ ਟਿਪਸ ਤੁਸੀਂ ਦੋਵੇਂ।
ਜਿਸ ਤਰ੍ਹਾਂ ਮੈਂ ਪਹਿਲੇ ਵੀ ਕਿਹਾ ਹੈ ਕਿ ਸਭ ਤੋਂ ਪਹਿਲੀ ਵੱਡੀ ਗੱਲ ਹੈ, ਬਾਹਰ ਦਾ ਨਹੀਂ ਖਾਣਾ ਚਾਹੀਦਾ। ਉਹ ਬਿਲਕੁਲ ਅਨਹਾਈਜੀਨਿਕ ਹੁੰਦਾ ਹੈ, ਜਿਹਦੇ ਕਰਕੇ ਤੁਹਾਨੂੰ loose motion, fever, cough, cold ਜਿਹੜੀਆਂ ਇਹ ਮੁਸ਼ਕਲਾਂ ਆਉਂਦੀਆਂ ਨੇ। ਜੋ ਵੀ ਖਾਣਾ ਹੈ, ਉਹ ਤੁਸੀਂ ਆਪਣਾ ਜੋ ਵੀ ਹੈਲਦੀ ਖਾਣਾ, ਹੈਲਦੀ ਖਾਣਾ ਖਾਓ ਔਰ ਘਰ ਬਣਾ ਕੇ ਖਾਓ।
ਜੀ ਸਰ, ਤੁਸੀਂ ਕੀ ਇਹ 'ਚ ਜੋੜਨਾ ਚਾਹੋਗੇ?
ਖਾਣ ਵਾਸਤੇ ਡਾਕਟਰ ਸਾਹਿਬ ਨੇ ਵਧੀਆ ਦੱਸਤਾ ਹੈ। ਬਾਕੀ ਸਿਰਫ ਉਹੀ ਬੋਡੀ ਹਾਈਡਰੇਟ ਰੱਖਣ, ਪਾਣੀ ਟਾਈਮ ਟੂ ਟਾਈਮ ਪੀਂਦੇ ਰਹਿਣ। ਠੀਕ ਹੈ, ਲੋਕਾਂ ਨੂੰ ਸਰਦੀਆਂ ਵਾਲੀ ਆਦਤ ਪਈ ਹੁੰਦੀ ਹੈ, ਸਰਦੀਆਂ 'ਚ ਘੱਟ ਪਾਣੀ ਪੀਤਾ ਜਾਂਦਾ ਹੈ ਤੇ ਗਰਮੀਆਂ 'ਚ ਪਾਣੀ ਦੀ ਬਹੁਤ ਜ਼ਰੂਰਤ ਹੈਗੀ ਹੈ ਬੋਡੀ।
ਸੋ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਗਰਮੀਆਂ ਤੋਂ ਜਿਹੜਾ ਇਹ ਬਚਿਆ ਜਾ ਸਕਦਾ ਹੈ, ਕਿਉਂਕਿ ਬਹੁਤ ਜਲਦੀ ਜਿਹੜਾ 50 ਤੱਕ ਵੀ ਪਾਰਾ ਪਹੁੰਚ ਸਕਦਾ ਹੈ, ਇਹ ਵਿਗਿਆਨੀਆਂ ਦਾ ਕਹਿਣਾ ਹੈ, ਮੌਸਮ ਵਿਗਿਆਨੀਆਂ ਦਾ। ਸਾਨੂੰ ਆਪਣੇ ਸਰੀਰ ਦਾ, ਆਪਣੇ ਬੱਚਿਆਂ ਦਾ, ਆਪਣੇ ਬਜ਼ੁਰਗਾਂ ਦਾ ਧਿਆਨ ਰੱਖਣ ਦੀ ਖਾਸ ਲੋੜ ਹੈ। ਤੁਸੀਂ ਵੇਖਦੇ ਰਹੋ LF news 24, cameraman ਰਾਜਕੁਮਾਰ ਦੇ ਨਾਲ ਸੁਰਜੀਤ ਸਿੰਘ।